ਮੈਂ ਇੱਥੇ ਓਛੀਵਾਰਾ ਰਹਿੰਦਾ ਹੁੰਦਾ ਸੀ। ਫਿਲਮਾਂ ਦੀ ਗਰਮ ਦੇਖਿਆ ਕਰਨੀ ਤੇ ਮਨ ਬੜਾ ਕਰਦਾ ਹੁੰਦਾ ਸੀ। ਵੀਰ ਕਦੇ ਇੱਥੇ ਫਿਲਮ ਲੱਗੂ। ਸਾਰੇ ਆਹੀਂ ਕਹਿੰਦੇ ਸੀ ਕਿ ਤੂੰ ਫਰਾਂਸੇ ਨੂੰ ਹੀਰੋ ਬਣਾਏਗਾ। ਤੇ ਐਸੀ ਕੋਕੀ ਪਾਜੀ ਨੇ ਮੇਰੇ 'ਤੇ ٹرسٹ ਕੀਤਾ ਮੈਂ ਨੇ ਇਸ 'ਤੇ ਥੋੜਾ ਕੀਤਾ। ਤੋਂ ਇਸ ਕੋ लेके ਮੈਂ ਇੱਕ ਫਿਲਮ ਬਣਾਈ ਥੀ ਵਾਰਨਿੰਗ। ਸੋ ਉਸ ਫਿਲਮ ਨੇ ਇੱਕ ਨਇਆ ਹੀ ਮਾਈਲਸਟੋਨ ਪੰਜਾਬ 'ਚ ਕਾਇਮ ਕੀਤਾ ਔਰ ਅਹ ਇਤਨੀ ਐਪਰੀਸੀਏਸ਼ਨ ਵਿਲ ਯੂ ਉਸਕੀ ਵਜ੍ਹਾ ਸੇ ਮੈਂ ਬਤਾ ਨਹੀਂ ਸਕਦਾ ਸੋ ਪ੍ਰਿੰਸ ਇਸ ਫਿਲਮ ਦਾ ਬਹੁਤ ਅਹਿਮ ਪਾਰਟ ਹੈ ਹੋਰ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਇੱਥੇ ਓਸ਼ੀਵਾਰਾ ਰਹਿੰਦਾ ਹੁੰਦਾ ਸੀ ਇੱਥੇ ਇਨਫਿਨਿਟੀ ਚ ਫਿਲਮ ਦੇਖਿਆ ਕਰਨੀ ਤੇ ਮਨ ਬੜਾ ਕਰਦਾ ਹੁੰਦਾ ਸੀ ਵੀ ਯਾਰ ਕਦੇ ਇੱਥੇ ਫਿਲਮ ਲੱਗੂਗੀ ਤੇ ਅੱਜ ਜਿਹੜਾ ਸਵਾਦ ਆ ਰਿਹਾ ਦੇ ਟ੍ਰੇਲਰ ਆਇਤੇ ਹੁਣ ਆ। ਤੇ ਥੈਂਕ ਯੂ ਗਿੱਫਟੀ ਬਾਈ ਜੀ ਦਾ ਜਿਨ੍ਹਾਂ ਨੇ ਮੈਂ ਨਿੱਕੇ ਨਿੱਕੇ ਰੋਲ ਕਰਦਾ ਹੁੰਦਾ ਸੀ ਤੇ ਵਰਨਿੰਗ ਦੇ ਵਿੱਚ ਮੈਨੂੰ ਲੈ ਕੇ ਆਂਦਾ ਤੇ ਸਾਰੇ ਆਈਂ ਕਹਿੰਦੇ ਸੀ ਕਿ ਤੂੰ ਹੁਣ ਪ੍ਰਿੰਸ ਐਨੂੰ ਹੀਰੋ ਬਣਾਏਗਾ। ਪਰ ਉਹ ਬਣ ਗਏ। ਥੈਂਕ ਯੂ so much। ਧੰਨਵਾਦ। ਐ ਅੱਜ ਜਿਹੜੀ ਬਾਤ ਆਈ ਹੈ ਜੀ ਬੱਸ ਚਾਹੀਐ ਜਿਹੜੀ ਜੇ ਆਪਾਂ ਮੈਂ ਥੋੜੇ ਦਿਨ ਹੋ ਗਏ ਫੇਸਬੁੱਕ ਤੇ ਇਹ ਹਿੰਦੀ ਜ ਸੁਣਵਾ ਥੋੜੇ ਦਿਨ ਹੋ ਗਏ ਮੈਂ ਨਾ ਫੇਸਬੁੱਕ ਤੇ ਲਹਿਰੇ ਪੇਜ ਆਇਆ ਤੋ ਪਹਿਲੇ ਕੈਸਟ ਆਤੀ ਸੀ ਵੀਸੀਆਰ ਪੇ ਚਲਾਣੇ ਵਾਲੀ ਲਹਿਰੇ ਕੀ ਹਮ ਲੋਗ 5-5 ਰੁਪਏ ਡਾਲ ਕੇ ਨਾ ਉਹ ਦੇਖਦੇ ਤੇ ਸ਼ੂਟਿੰਗ ਕੈਸੀ ਹੁੰਦੀ ਹੈ ਤੋ ਥੋੜੇ ਦਿਨ ਫੇਸਬੁੱਕ ਪੇ ਮੈਨੇ ਦੇਖਾ ਕਿ ਲਹਿਰੇ ਇੱਕ ਨਾ ਪ੍ਰੀਮੀਅਰ ਹੈ ਕਿਸੇ ਫਿਲਮ ਕਾ ਅਮੀਤ ਆਬਦਨ ਜੀ ਅਸੀਂ ਲੰਬੂ ਕਹਿੰਨੇ ਉਹਨੂੰ जी वो आए हुए थे तो बस में से ना सब उतर रहे और इतना मजा आ रहा था तो आज जब मैं देखे हम लोग निकले आपने थो थोड़ा हिंदी में बोल दिया को लग रहा था अगर इतनी अच्छी पंजाबी बोलती तो ओशी में साल क्या करते मैं

ਹੌਲੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਇੱਥੇ ਓਸ਼ੀਵਾਰਾ ਰਹਿੰਦਾ ਹੁੰਦਾ ਸੀ ਇੱਥੇ ਇਨਫਿਨਿਟੀ ਚ ਫਿਲਮ ਦੇਖਿਆ ਕਰਨੀ ਤੇ ਮਨ ਬੜਾ ਕਰਦਾ ਹੁੰਦਾ ਸੀ ਵੀ ਯਾਰ ਕਦੇ ਇੱਥੇ ਫਿਲਮ ਲੱਗੂਗੀ ਤੇ ਅੱਜ ਜਿਹੜਾ ਸਵਾਦ ਆ ਰਿਹਾ ਵੀ ਟ੍ਰੇਲਰ ਆਇਆ ਇੱਥੇ ਥੈਂਕ ਯੂ ਗਿੱਪੀ ਬਾਈ ਜੀ ਦਾ ਜਿਨ੍ਹਾਂ ਨੇ ਮੈਂ ਨਿੱਕੇ ਨਿੱਕੇ ਰੋਲ ਕਰਦਾ ਹੁੰਦਾ ਸੀ ਤੇ ਵਾਰਨਿੰਗ ਦੇ ਵਿੱਚ ਮੈਨੂੰ ਲੈ ਕੇ ਆਂਦਾ ਤੇ ਸਾਰੇ ਐਂ ਕਹਿੰਦੇ ਸੀ ਕਿ ਤੂੰ ਹੁਣ ਪ੍ਰਿੰਸ ਐਂ ਨੂੰ ਹੀਰੋ ਬਣਾਏਗਾ ਤਰੋਂ ਬਣ ਗਏ ਥੈਂਕ ਯੂ ਸੋ ਮੱਚ ਧੰਨਵਾਦ ਐ ਅੱਜ ਜਿਹੜੀ ਬਾਤ ਆਈ ਹੈ ਜੀ ਬੱਸ ਚ ਆਈ ਹੈ ਜਿਹੜੀ ਜਿਹਾ ਆਪਾਂ ਮੈਂ ਥੋੜੇ ਦਿਨ ਹੋ ਗਏ ਫੇਸਬੁੱਕ ਤੇ ਇਹ ਹਿੰਦੀ ਜਿ ਸੁਣਵਾ ਥੋੜੇ ਦਿਨ ਹੋ ਗਏ ਮੈਂ ਨਾ ਫੇਸਬੁੱਕ ਤੇ ਲਹਿਰੇ ਪੇਜ ਆਇਕ तो पहले कैसेट आती थी बीस पे चलाने वाली लहरें की हम लोग पांच पांच रुपए डाल के ना वो देखते थे शूटिंग कैसे होती है तो थोड़े दिन फेसबुक पे मैंने देखा कि लहरें एक ना प्रीमियर है किसी फिल्म का अमिताभ बच्चन जी हाँ असि लंबू खेलने लंबू जी वो आए हुए थे तो बस में से ना सब उतर रहे हैं और इतना मजा आ रहा था तो आज जब मैं देखा भी ओसे बस चु हम लोग निकले आपने लोगों ना। हाँ, ना। नहीं नहीं, नहीं, को लग रहा था अगर इतनी अच्छी पंजाबी बोलती तो उसी बारे में चार साल क्या करते <laughs>